ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਮੇਸ਼ਾ ਦੀ ਤਰ੍ਹਾਂ ਅਜੰਡਾ ਮੂੰਹ ਜਵਾਨੀ ਦੱਸਿਆ ਗਿਆ ਕੋਈ ਲਿਖਤੀ ਨਹੀਂ ਦਿੱਤਾ ਜਾਂਦਾ ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਸਰਕਾਰ ਤੱਕ ਸਾਹਿਬ ਨੇ ਬੜਾ ਮਾਨ ਸਤਕਾਰ ਹੁੰਦਾ ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਠ ਹੁੰਦੀ ਆ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਦੇ ਸਹੀ ਨਿਭਾਈਆਂ ਬੜੇ ਹੱਥ ਧਰਨੀ ਆ ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ ਮਰਿਆਦਾ ਦੀ ਉਲੰਘਣਾ ਕਰਦੇ ਆ ਲੋਕਾਂ ਦੀਆਂ ਭਾਵਨਾਵਾਂ ਸੰਗਤ ਦੀ ਅਨਸਾਰ ਨਹੀਂ ਉਤਰੇ ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਚਤ ਦੇ ਜਦ ਕਿ ਗੱਲ ਤਾਂ ਇਹ ਸੀ ਮੈਂ ਕਿ ਸੁਖਵੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੋਣ ਨਹੀਂ ਉਤਰੇ ਤਾਂ ਲਾਇਆ ਪਰ ਉਸ ਦਿਨ ਨਾਲ ਹੋ ਰਿਹਾ ਸੁਲਤਾਨ ਸਿੰਘ ਹੋਣਾ ਨੂੰ ਵੀ ਉਹਦਾ ਨਹੀਂ ਮੁਕਤ ਕਰਦਾ ਸੇਵਾ ਖਤਮ ਕਰ ਹੁੰਦਾ ਦੇਖੋ ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ੍ਹ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ ਪਰਮਨਟਰ ਪਾ ਕੇ ਤੇ ਇੱਕ ਤਾਂ ਉਹ ਫਕਰੀ ਕੰਮ ਲੈ ਲੈਣਗੇ ਵਾਪਸ ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ ਚ ਕੋਡ-ਬੋਡ ਕਰਨ ਦਾ ਜਦਨ ਕਰਨਗੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ ਜੋ ਪੈਂਡਿੰਗ ਰੱਖ ਲਿਆ ਭਰਤੀਆਂ ਵੀ ਤੁਸੀਂ ਕਰਵਾ ਲਵੋਗੇ ਤਸਦੀਕ ਵੀ ਕਰਾ ਲੋਗੇ ਆਪਣੇ ਜਥੇਦਾਰ ਲਾ ਕੇ ਪਰਵਾਨਗੀ ਤੁਸੋਂ ਤੋਂ ਤੁਸੀਂ ਸਿੱਖਾਂ ਤੋਂ ਲੈਣੀ ਆ ਜੇ ਪੰਜਾਬ ਦੀ ਸੱਤਾ ਜਾਂ ਰਾਜਪਾਲ ਸਿੱਖਾਂ ਨੇ ਦੇਣਾ ਜੇ ਅੱਗੇ 20 ਸਵੇਰੇ ਦੂਰ ਸੀ ਨਾ ਇਸ ਕਾਰਵਾਈ ਨਾਲ 100 ਸਵੇਰੇ ਸਿੱਖ ਸੰਘ ਤੋਂ ਦੂਰ ਹੋ ਜੂਗਾ ਸੱਚੀ ਹੈ ਹੈਡਸੈਟ ਪ੍ਰਧਾਨ ਜੀ ਵੀ ਨਹੀਂ ਕਿ ਉੱਥੇ ਹੈਡ ਗਰੰਟੀ ਆਪਦੀਆਂ ਸਵਾਵਾ ਨਮਾਉਂਦੇ ਰਹਿਣਗੇ ਪ੍ਰਧਾਨ ਸਾਬ ਕਾਰਨ ਮੀਟਿੰਗ ਕਰਦੇ ਜੇ ਕਾਰਨ ਕਿ ਅੱਜ ਤੁਸੀਂ ਪਹਿਲਾਂ ਹੀ ਸਾਬ ਕਰਕੇ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ ਉਹ ਲੱਗਦਾ ਕੋਈ ਵੱਡਾ ਬਿਲਕੁਲ ਬਿਲਕੁਲ ਸਾਰੀ ਚਰਚਾ ਸੀ ਪਤਾ ਹੀ ਸੀ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ ਇਹ ਪਰਸ਼ਾਵਾਂ ਲੈਣ ਨੂੰ ਤਿਆਰ ਨਹੀਂ ਜੀ ਜੀ ਇਹ ਗਾ ਕਿਸੇ ਦੇ ਨਾਏ ਕਿਸੇ ਦੇ ਦੁਸ਼ਮਣ ਨਾ ਸਕੇ ਆ ਜਦਦਰ ਕਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ ਸਕੇ ਉਹਨਾਂ ਦੇ ਵੀ ਰਹਿਣਗੇ ਉਹ ਪਰੰਪਰਾ ਅਨਸਾਰ ਜਾਂ ਸਿਧਾਂਤ ਅਨਸਾਰ ਜਦੋਂ ਫੈਸਲਾ ਕਰਨਗੇ ਉਹਨਾਂ ਦਾ ਵੀ ਐਂ ਕਰਨਗੇ ਹੁਣ ਕਿਹਨਾਂ ਨੂੰ ਲਾਇਆ ਗਿਆ ਅਕਾਲਤ ਸਾਹਿਬ ਦੇ ਜਥੇਦਾਰ ਦੀਆਂ ਸਭਾਵਾਂ ਕੇਸਗੜ੍ਹ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ ਕੁਲਦੀਪ ਸਿੰਘ ਗੜਗੱਜ ਪ੍ਰਚਾਰਕਾ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਓ ਪ੍ਰਧਾਨ ਸਾਹਿਬ ਕੋਈ ਗਲਤ ਹੋਈ ਤਾਂ ਮਿਸਤਰੀ ਸਟੀਫਨ ਨੂੰ ਲੈ ਕੇ ਅੰਦਰ ਬਿਲਕੁਲ ਤਾਂ ਨਹੀਂ ਸਾਹਿਬ ਦੇ ਸਟੀਫਨ ਦੀ ਕੀ ਗੱਲ ਦੀ ਇੱਕ ਕਾਰਨ ਕੀ ਮੰਨ ਰਹੇ ਹੋ ਉਹਨਾਂ ਨੂੰ ਲਾਉਣ ਦਾ ਕਾਰਨ ਕੀ ਮੰਨ ਰਹੇ ਹੋ ਕਾਰਜਕਾਰੀ ਕਾਹਦੀ ਲੱਗਦਾ ਉਸ ਗੱਲ ਦਾ ਇਹੀ ਆ ਦੇਖੋ ਤਾਂ ਸਹੀ ਜਿਹੜਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਨਗੀ ਦੀਆਂ ਪਾਵਰਾਂ ਲੱਗੀਆਂ ਹੋਰ ਗੱਲ ਕੀ ਆ ਉਹਦਾ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ ਬੇਨਤੀਆਂ ਕਰ ਦਿਆ ਕਰਨਗੇ ਆਪਦੇ ਐਸਟੀਆਂ ਰਾਈ ਵੀ ਵਾਪਸ ਆਉ ਸ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਦਿਨੋ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾ ਹੋ ਜੂਏ ਜੇ ਵਾਪਸ ਉਹ ਨਹੀਂ ਆਉਣਾ ਨਹੀਂ ਤੇ ਜੇ ਵਾਪਸ ਆ ਜਾਂਦੇ ਪਰ ਪੂਰਨ ਭਰੋਸਾ ਇਹੋ ਜੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ 14 ਦਿਨ ਦਵਾ ਥਲੇ ਅਰਗਵੀਰ ਸਾਹਿਬ ਆਪਦੇ ਆਰਪੀ ਸਿੰਘ ਨਾਲ ਲੈ ਗਏ ਆ ਨਹੀਂ ਸੀ ਦੇਣਾ ਪ੍ਰਧਾਨ ਸਾਹਿਬ ਲੱਗਾ ਕਮਨਨ ਕੋਈ মিডিਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ ਚਲਦੇ ਇਥੋਂ ਬਣੀ ਜੀ ਕੋਈ ਗੱਲਬਾਤ ਕੀ ਹੋਈ ਅੰਦਰ ਵਾਸੇ ਮੀਟਿੰਗ ਹੁਣ ਮੈਂ ਬਾਲਾ ਜਾਤੀ ਤੌਰ ਤੇ ਨਹੀਂ ਕਹਿਣਾ ਇੱਕ ਮੰਨਣ ਜਿਹੜੇ 12 ਮੰਨਣ ਆ 11 ਮੰਨਣ ਉਹਨਾਂ ਕੋਲ ਜਵਾਬ ਹੈ ਨਹੀਂ ਅੰਦਰ ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜਥੇਦਾਰਾਂ ਨੂੰ ਲਾਇਆ ਜਾ ਰਿਹਾ ਸਾਰੀ ਲਾਤ ਤੇ ਉਹ ਤੇ ਸਾਰੀ ਲਾਤ ਤੇ ਦੋ ਤਰੀਕਾ ਨਾਲ ਜਿਹੜਾ ਫੈਸਲਾ ਸੀਗਾ ਉਹ ਤਾਂ ਸਾਰੀ ਦੇਖੋ ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇ ਦਿੱਤਾ ਸਿੱਖ ਸਮਝਣਨ ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ ਇੱਕ ਪਾਰਟੀ ਮੁਤਾਬਕ ਚੱਲੂਗਾ ਉਹੀ ਬਣੂਗਾ ਉਹੀ ਟਿਕੂਗਾ ਜਦੋਂ ਉਸ ਏਜੰਡੇ ਤੋਂ ਕੋਈ ਲੰਬੇ ਹੁੰਦਾ ਚਾਹੇ ਰਗਵੀਰ ਸਿੰਘ ਚਾਹੇ ਹਰਪ੍ਰੀਤ ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦੰਤੀ ਜੀ ਉਹ ਸਾਰਿਆਂ ਦਾ ਅਸਰ ਇਹੀ ਜਿਹੜਾ ਇਹਨਾਂ ਨੇ ਕੀਤਾ ਦੇਖੋ ਜੋ ਗੱਲ ਕਹਿੰਦੇ ਸੀ ਵੀ ਲਿਉਣ ਲੱਗੇ ਬੜਾ ਸਤਕਾਰ ਦਿੰਦੇ ਆ ਜਾਣ ਲੱਗੇ ਬੜਾ ਕਰਦੇ ਆ